ਕੈਨੇਡਾ 'ਚ ਗੋਰਿਆਂ ਦੇ ਜਿਹੜੇ ਕਾਰੋਬਾਰ ਆ, ਅਰਬਾਂਪਤੀ, ਖਰਬਾਂਪਤੀ, ਅਡਾਣੀਆਂ ਅੰਬਾਨੀਆਂ ਨੂੰ ਵੀ ਟੱਕਰ ਦਿੰਦੇ ਆ ਗੋਰੇ ਆ। ਉਹਨਾਂ ਦੇ ਇੱਕ ਅਸੀਂ ਯਾਰਡ 'ਚ ਆਏ ਆ, ਟਰਾਂਸਪੋਰਟ ਕੰਪਨੀ ਇਹਨਾਂ ਦੀ ਗੋਰਿਆਂ ਦੀ, ਅਤੇ ਇੱਥੇ ਬੱਲੂਆਣੇ ਤੋਂ ਹਣੀ ਜਿਹੜਾ ਉਹ ਮੋਬਾਇਲ ਵੈਨ ਯਾਨੀ ਟਰੱਕਾਂ ਦਾ ਮਕੈਨਿਕੀ ਦਾ ਕੰਮ ਕਰਦਾ, ਉਹ ਸਾਹਮਣੇ ਕਾਲੇ ਕੱਪੜਿਆਂ ਵਾਲਾ ਇੱਧਰ ਆ, ਇਹ ਉੱਥੇ ਆਏ ਅਸੀਂ ਉਹਨਾਂ ਦੇ। ਇਹਨਾਂ ਦੀ ਬਕਾਇਦਾ ਇੱਥੇ ਡਰੈਸ ਹੁੰਦੀ ਆ ਅਤੇ ਸੇਫਟੀ ਬੂਟ ਜ਼ਰੂਰ ਆ। ਮੈਂ ਹੁਣ ਅੰਦਰ ਬੈਠਾ ਹੀ ਵੀਡੀਓ ਬਣਾ ਰਿਹਾ ਟਰੱਕ ਦੇ, ਕਿਉਂਕਿ ਮੇਰੇ ਸੇਫਟੀ ਬੂਟ ਹੈ ਨਹੀਂ, ਆਮ ਬੂਟ ਪਾਏ ਵੇ ਆ ਉਹਦੇ 'ਚ। ਇਹ ਸੇਫਟੀ ਤੋਂ ਬਿਨਾਂ ਗੋਰੇ ਕੋਈ ਕੰਮ ਨਹੀਂ ਕਰਨ ਦਿੰਦੇ ਆਪਦੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਆ। ਆਹ ਹੁਣ ਗਾਰਬੇਜ ਇਹਦੇ 'ਚ ਕੋਈ ਲਾਉਣ ਲੂਣ ਆਏ ਹੋਣੇ ਆ ਅਤੇ ਇਹਨਾਂ ਦਾ ਬਹੁਤ ਸੈਂਕੜਿਆਂ ਦੀ ਗਿਣਤੀ 'ਚ ਏਡੇ ਏਡੇ ਟਰੱਕ ਆ ਇਹ। ਸੋਚ ਵੀ ਨਹੀਂ ਸਕਦੇ ਆਪ ਹੀ ਬੰਦਾ ਸੋਚ।
ਇਹਨਾਂ ਦੇ ਆਪਦੇ ਪੈਟਰੋਲ ਪੰਪ ਆ, ਉਹਨਾਂ ਤੇ ਗੱਡੀਆਂ ਸਾਰੀਆਂ ਡਿਲੀਵਰ ਕਰਦੀਆਂ।
ਅੱਛਾ ਅੱਛਾ, ਗੈਸ ਤੇ ਹੋਰ ਕੀ ਕੀ ਹੈ ਇਹਨਾਂ ਦਾ? ਕੀ ਨਾਂ ਕੀ ਹੈ ਇਹਦਾ ਆਪਣੇ ਦਾ?
Super save, ਸੁਪਰ ਸੇਵ।
ਹੈ Super sale. ਐਡਾ ਸਾਰਾ ਇਹਨਾਂ ਦਾ ਹੀ ਹੈ ਸਿਸਟਮ ਮਜ਼ਬੂਤ।
ਹਾਂ,
ਕਿੰਨੇ ਕੁ ਹੋਣਗੇ ਆ ਐਡੇ ਐਡੇ ਮਾਲ ਜਿਹਨਾਂ ਦੇ?
ਇਹ ਹੈਗੇ ਤਿੰਨ ਤਿੰਨ ਆ, ਬਾਕੀ ਖੁੱਲੀਆਂ ਥਾਵਾਂ ਬਹੁਤ
ਇੱਥੇ ਹੀ ਆ, ਸਰੀ 'ਚ ਹੀ ਆ ਕਿ ਹੋਰ ਵੀ ਆ ਕਿਤੇ?
ਸਾਰੀ ਆ, ਲੈਂਗਲੀ ਆ, ਸਾਰੇ ਕੈਨੇਡਾ ਚ ਆਏ, ਤੁਹਾਡੇ ਐਡਮਿੰਟਨ ਵੀ ਹੈਗੇ ਇਹ।
ਅੱਛਾ, ਇਹਦੇ ਹੈ
ਹਾਂ,
ਹਾਂ ਟਰੱਕ ਨਵੇਂ ਆ ਤਾਂ ਉਹ। ਇਹ ਇਹ ਕੀ ਹੈ, ਇਹਦੇ ਚ ਕੀ ਜਾਂਦਾ ਮਾਲ?
ਆਹ ਜਿਹੜੇ ਟਰੱਕਾਂ ਮੂਹਰੇ ਦੋ ਖੜੇ ਆ, ਇਹ ਕੰਮ ਕਰਦੇ ਜੀ ਜਿਵੇਂ ਆਪਣੇ ਨੀ ਕੀ ਕਹਿੰਦੇ ਉਹਨੂੰ, ਦਫ਼ਤਰਾਂ 'ਚ ਪੇਪਰ ਇਕੱਠੇ ਹੁੰਦੇ, ਜਿਹੜੇ ਜ਼ਰੂਰੀ ਦੇ ਕਾਗਜ਼ ਪੱਤਰ ਹੁੰਦੇ ਆ, ਉਹਨਾਂ ਨੂੰ ਇਹ ਉਹਨਾਂ ਦੇ ਸਾਹਮਣੇ ਖੜਾ ਕੇ ਪਾੜਦੇ ਆ।
ਹਾਂ ਹਾਂ, ਅੱਛਾ, ਓਹੋ,
ਇਹਦੇ ਵਿੱਚ ਇਹ 'ਚ ਮਸ਼ੀਨ ਲੱਗੀ ਆ।
ਇਹ ਪੇਪਰ ਇਕੱਠੇ ਹੋ ਜਾਂਦੇ ਜਿਹੜੇ।
ਜਿਹੜੇ ਆਪਣੇ ਵੀ ਕੋਈ ਵੀ ਪੇਪਰ ਆ, ਸਰਕਾਰੀ ਪੇਪਰ ਲਾ ਲਓ ਕੋਈ ਵੀ ਹੈ ਨਾ, ਨੋਟਰੀ ਵਾਲੇ ਹੋ ਗਏ ਜਿਵੇਂ, ਉਹ ਹੋ ਗਏ ਨਾ, ਜਿਹੜੇ ਆਪਾਂ ਕਹਿੰਦੇ ਜ਼ਰੂਰੀ ਆ ਵੀ ਕਿਸੇ ਦੇ ਹੱਥ ਨਾ ਲੱਗ ਜੇ ਪੇਪਰ, ਇਹ ਉਹ ਬਿੰਨ ਆ ਇਹਨਾਂ ਦੇ ਲੱਗੇ ਵੇ, ਉਹ ਬਿੰਨ 'ਚ ਸਿੱਟ ਲੈਂਦੇ ਆ ਇਹ, ਤੇ ਉਹ ਇੱਧਰ ਲਿਫਟ ਲੱਗੀ ਆ, ਉਹ ਬਿੰਨ ਚੱਕ ਕੇ ਟਰੱਕ 'ਚ ਸਿੱਟ ਦਿੰਦੀ ਆ, ਟਰੱਕ 'ਚ ਰੋਲਰ ਲੱਗੇ ਆ, ਉਹ ਚਕਨਾ ਚੂਰ ਕਰ ਦਿੰਦੇ।
ਹਾਂ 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 ਹਾਂ, ਅੱਛਾ, ਉਹ ਹੂੰ, ਉਹ ਤੋਂ ਕੰਮ ਫੇਰ ਕੀ ਲੈਂਦੇ ਆ ਉਹਨਾਂ ਤੋਂ?
ਉਹ ਪੇਪਰ ਮੁੜ ਕੇ ਡੰਪ ਕਰ ਜਾਂਦੇ ਇਹ, ਜਿਵੇਂ ਗੱਤਾ ਗੁੱਤਾ ਬਣਦਾ ਜਾਂ ਕੁਛ ਹੋਰ।
ਡੰਪ ਚ। ਹੂੰ, ਆਪਾਂ ਇੱਧਰ ਹੀ ਟੰਗਣਾ ਆ, ਫੋਟੋ ਖਿੱਚਣੀ ਇੱਕ ਦੋ ਆਪਾਂ।
ਨਹੀਂ, ਆਪਾਂ ਐਂ ਮੁੜ ਕੇ ਆ ਜਾਂਗੇ। ਉਹ
ਅੱਛਾ, ਇਹ ਆ ਆ ਸਾਰੇ ਇਹਨਾਂ ਦੇ।
ਆ ਵੀ ਆ ਤਿੰਨ ਡਿਪਾਰਟਮੈਂਟ ਉਹ ਆ, ਆਹ ਚੌਥਾ ਡਿਪਾ ਇਹ ਕ੍ਰੇਨ ਟਰੱਕ ਆ,
ਆਹ ਜਿਹੜੇ ਆ ਵੱਡੇ ਵੱਡੇ ਆ ਪੂਰੇ ਖੜੇ ਆ ਹੁਣ।
ਆਹ ਵੈਕਿਊਮ ਵਾਲੇ ਟਰੱਕ ਆ।
ਵੈਕੂ।
ਵੈਕਿਊਮ ਨਹੀਂ ਹੁੰਦੀ ਇਹ, ਜਿਵੇਂ ਕਿਸੇ ਕੰਸਟਰਕਸ਼ਨ ਤੇ ਮਿੱਟੀ ਖਿੱਚਦੇ ਹੁੰਦਾ, ਉਹ ਆ ਇਹ।
ਹਾਂ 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 ਹਾਂ, ਅੱਛਾ, ਉਹ ਟਰੱਕ
ਹਾਂ, ਆਹ ਟਰੱਕ ਹੈਗੇ ਇਹਨਾਂ ਦੇ ਪ੍ਰੋਪੇਨ, ਪ੍ਰੋਪੇਨ ਜਿਹੜੀ ਗੈਸ ਹੁੰਦੀ ਆ ਆਪਣੀ।
ਹੈ।
ਕਿੰਨੇ ਕੁ ਹੋਣਗੇ ਇਹਨਾਂ ਦੇ ਆਹ ਟਰੱਕ ਇਹਨਾਂ ਦੇ?
ਹੈਂ?
ਕਿੰਨੇ ਕੁ ਹੋਣਗੇ?
ਟਰੱਕ ਤਾਂ ਇਹਨਾਂ ਕੋਲ ਬਹੁਤ ਹੈ।
ਸੈਂਕੜਿਆਂ 'ਚ?
ਹਾਂ, ਆਹ ਅੰਦਰ ਭਰਿਆ ਖੜਾ ਸਾਰਾ।
ਅੱਛਾ।
ਆਹ ਸਾਰਾ ਪ੍ਰੋਪੇਨ ਵਾਲਾ ਮਹਿਕਮਾ। ਆਹ ਦੇਖੋ ਸਿਲੰਡਰ ਪਏ ਅੱਡੋ ਅੱਡ ਥਾਵਾਂ ਤੇ ਸਿਲੰਡਰ ਜਿੱਥੇ ਲੋੜ ਆ।
ਉਹ ਸਿਲੰਡਰ ਆ?
ਹਾਂ, ਗੈਸ ਵਾਲੇ, Gas cylinder.
ਕਾ ਕਾਹਦੇ ਗੈਸ ਸਿਲੰਡਰ? ਵੀ ਇਹ ਜਿਹੜਾ ਗੈਸ ਪੰਪ ਕਹਿ ਦਿੰਦੇ, ਉੱਥੇ ਵੀ ਵਰਤੋਂ ਜਾਂਦੇ ਆ ਇਹ ਕਿ ਕੋਈ ਹੋਰ ਪਾਸੇ ਜਾਂਦੇ ਆ?
ਉੱਥੇ ਆ ਜਿਹੜੇ ਵੱਡੇ ਖੜੇ ਆ, ਭਰ ਕੇ ਆਉਂਦੇ ਉੱਥੇ ਗੈਸ ਪੰਪ ਤੇ, ਜਿਹੜੇ ਵੱਡੇ ਟੈਂਕਾਂ 'ਚ।
ਅੱਛਾ ਅੱਛਾ ਅੱਛਾ, ਇਹ ਵੱਜਦਾ ਗੈਸ ਸਿਲੰਡਰ ਇਹਨਾਂ ਦੇ।
ਉਹ ਟਰੱਕ ਆ, ਜਿਵੇਂ ਕੋਈ ਬਿਲਡਿੰਗ ਬਣਦੀ ਆ, ਉਹਨਾਂ ਨੂੰ ਗੈਸ ਸਿਲੰਡਰ ਬਾਹਲੇ ਉੱਚੇ ਚਾਹੀਦੇ ਆ, ਉਹ ਕ੍ਰੇਨ ਲੱਗੀ ਆ, ਉਹ ਉੱਥੇ ਪਹੁੰਚਦੇ ਕਰਕੇ ਆਉਂਦੀ ਆ।
ਹੂੰ ਹਾਂ ਹਾਂ, ਅੰਦਰ ਵੀ ਖੜੇ ਆ ਇਹਦੇ ਹਨਾ।
ਹਾਂ, ਅੰਦਰ ਆ ਖੜੇ ਆ ਜਿਹੜੇ ਝਾੜੂ ਲਾਉਂਦੇ ਆ।
ਕਿ ਆ ਵੀ ਪੰਜਾਬੀ ਲੱਗਦਾ ਆਪਣਾ
ਹਾਂ, ਇਹ ਮੁੰਡਾ ਇੱਥੇ ਕੰਮ ਕਰਦਾ।
ਹੈ। ਹੂੰ।
ਇੱਥੇ ਮਾਲਕ ਦੀਆਂ, ਇਹ ਵੱਡੇ ਭਰਾ ਦੀਆਂ ਗੱਡੀਆਂ ਖੜੀਆਂ ਸਾਰੀਆਂ।
ਅੱਛਾ।
ਇਹ ਡੋਰ ਖੋਲਦਾ ਨਹੀਂ ਸਾਡਾ ਵੀ, ਉਹਦੀ ਫੈਂਸਰ ਤੇ ਉਹਦੇ ਕੋਲ ਹੀ ਹੈ ਇਹਦਾ ਸਪੈਂਡਰ।
ਹੂੰ
ਆਹ ਜਿਹੜੇ ਤਿੰਨ ਡੋਰ ਆ, ਇੱਥੇ ਇਹਨਾਂ ਦਾ ਵੈਲਡਿੰਗ ਦਾ ਕੰਮ ਹੁੰਦਾ ਸਾਰਾ।
ਹੂੰ ਤਾਂ ਮੂਹਰੇ ਪਏ ਆ ਸਿਲੰਡਰ ਜਿਹੜਾ ਜੀ ਹਨਾ, ਵੈਲਡਿੰਗ ਦਾ।
ਹਾਂ, ਆਹ ਜਿਹੜੇ ਬਿੰਨ ਬੁੰਨ ਟੁੱਟੇ ਭੱਜੇ, ਇਹ ਰਿਪੇਅਰ ਕਰਦੇ ਆ। ਇਹ ਉਹ ਫੈਂਸ ਬਣਾਉਂਦੇ ਆ, ਉਹ ਜਿਹੜੀ ਟੁੱਟੀ ਹੁੰਦੀ ਆ ਉਹਨੂੰ ਰਿਪੇਅਰ ਕਰਦੇ ਆ।
ਹੂੰ
ਉਹ ਲੈ ਜਾ ਮਾਮਾ ਤੋਂ ਵੀ। ਆਹ ਸਾਰੇ ਗੈਸ ਵਾਲੇ ਆ, ਗੈਸ ਡੀਜ਼ਲ।
ਅੱਛਾ, ਗੈਸ, ਸੁਪਰ ਸੇਵ ਗੈਸ।
ਹਾਂ, ਉਹ ਟਰੱਕ, ਉਹ ਟੋਇਲਟਾਂ ਜਿਹੜੀਆਂ ਆਪਣੀਆਂ ਉੱਥੇ ਡਿਲੀਵਰ ਹੁੰਦੀਆਂ। ਆ ਗਿਆ, ਡਿੱਗ ਪਿਆ ਸੀ ਟਰੱਕ ਤੇ।
ਅੱਛਾ, ਐਕਸੀਡੈਂਟ ਹੋਇਆ ਸੀ, ਨਵਾਂ ਹੀ ਸੀ ਨਾ।
ਹੂੰ। ਸਾਲ ਤੋਂ ਸਾਰੀਆਂ।
ਨਹੀਂ ਪਈ ਨਹੀਂ ਹੋਇਆ।
ਟਰੱਕ ਖੜੇ ਅੱਗੇ ਅੰਦਰ, ਟਰੱਕ ਹੀ ਟਰੱਕ, ਟਰੱਕ ਹੀ ਟਰੱਕ। ਤੇ ਆਹ ਸੈਂਸਰ ਹੈ।
ਆਹ ਦੇਖੋ, ਆਹ ਕੱਟ ਨਹੀਂ ਜਿਹੜਾ ਥੱਲੇ ਆਹ ਦੀ ਨਾ ਤੁਹਾਨੂੰ ਥੱਲੇ ਰੋਡ ਤੇ ਕੱਟ ਥੱਲੇ ਥੱਲੇ ਵੇਖੋ ਫਰਸ਼ ਤੇ
ਹਾਂ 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 ਹਾਂ, ਇਹ ਸੈਂਸਰ ਆ।
ਆਹ ਸੀ ਆਪਣੇ ਪਿੱਛੇ ਮੂਹਰੇ ਆਹ ਜਮਾ।
ਹਾਂ ਹਾਂ, ਅੱਛਾ
ਹਾਂ, ਜਦੋਂ ਇਹਦੇ ਤੇ ਲੋਹਾ ਜਾ ਵੜਿਆ।
ਅੱਛਾ, ਇੱਥੇ ਜਾ ਵੜਿਆ ਦੋਵੇਂ ਤੇ ਇਹ ਸੈਂਸਰ ਆ,
ਹਾਂ, ਆਹ ਦੇਖੋ, ਆਹ ਦੇਖੋ, ਜਦੋਂ ਇੱਥੇ ਵਿਚਾਲੇ ਹੋਇਆ ਨਾ।
ਆਪੇ ਖੁੱਲੂਗਾ।
ਚਲੋ।
ਕਿਆ ਬਾਤ ਹੈ। ਆ ਦੇਖੋ ਜੀ, ਸੈਂਸਰ ਦੇ ਨਾਲ ਗੇਟ ਜਿਹੜਾ ਖੁੱਲਦਾ ਆ। ਟਰੱਕ ਉੱਥੇ ਖੜ ਗਿਆ ਜਾ ਕੇ ਉੱਤੇ ਟਾਇਰ ਜਦੋਂ ਤੇ ਇਹਦੇ ਤੇ ਸੈਂਸਰ ਤੇ ਆ ਚੱਲ ਪਿਆ ਜੀ। ਇਹਦਾ ਗੇਟ ਐਂ ਖੁੱਲਦੇ ਆ ਜੀ, ਇੱਥੇ ਕੋਈ ਬੰਦਾ ਨਹੀਂ ਇੱਥੇ ਖੜਦਾ ਵੀ ਗੇਟ ਖੋਲੂਗਾ ਤੇ ਲਾਊਗਾ, ਸੈਂਸਰ ਨਾਲ ਹੀ ਖੁੱਲਦੇ ਆ ਇੱਥੇ ਸਾਰਾ ਸਿਸਟਮ। ਸਾਰਾ ਵੀ ਖੁੱਲ ਗਿਆ ਤੇ ਟਰੱਕ ਸੀ ਸਾਡਾ ਗਿਆ ਟੱਪ। ਤੇ ਆਹ ਸਾਰੇ ਸਿਸਟਮ ਜਿਹੜਾ ਇਹਨਾਂ ਦਾ ਗੋਰਿਆਂ ਦਾ ਬਈ, ਇਹ ਐਡੇ ਐਡੇ ਜਿਹੜੇ ਬਣੇ ਆ ਸੁਪਰ ਸੇਵ, ਸੁਪਰ ਸੇਵ ਦਾ ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਆ ਜੀ ਆ ਸਾਰਾ ਇਹਨਾਂ ਦਾ। ਇਹ ਤੁਹਾਨੂੰ ਵੀਡੀਓ ਵੱਖਰੀ ਵਿਖਾਵਾਂਗੇ ਕੀ ਕੀ ਕੰਮ ਆ ਇਹਨਾਂ ਦੇ। ਹੂੰ ਅੰਬਾਨੀ ਅਡਾਨੀ ਤਾਂ ਬਾਈ ਕੁਛ ਵੀ ਨਹੀਂ ਜਿਹੜੀਆਂ ਤੁਸੀਂ ਕਹੀ ਜਾਂਦੇ ਆ ਨਾ ਹੈ।
ਹੈਲੋ ਹੈਲੋ,
ਹਾਂ ਉਸਤਾਦ।
ਹਾਂ,
ਠੋਕਤੇ ਸਰਪੰਚ ਨੇ ਫਿਰ।
ਕੀ ਕਹਿੰਦਾ?
ਸਰਪੰਚ ਕਹਿੰਦਾ ਭੈਣ ਚੋ ਜਿਹੜੀ ਵੀ ਕਾਰ ਅਮਰੀਕਾ ਤੋਂ ਬਾਹਰ ਬਣਦੀ ਆ ਪੱਚੀ ਪਰਸੈਂਟ।
ਅੱਛਾ,
ਹਾਂ।
ਫੇਰ ਹੁਣ?
ਹੁਣ ਉਹ ਵੀ ਹੋ ਗਿਆ ਉੱਧਰ, ਭੈਣ ਚੋ ਟੈਸਲਾ ਦੇ ਸਾਰੇ ਰੀਬੇਟ ਬੰਦ ਕਰਤੇ ਆ।